ਸੋ ਆਪਣੀ ਪਹਿਲੀ ਬੁਝਾਰਤ ਹੈਗੀ ਆ ਜੀ।
ਹਾਂਜੀ, ਪੁੱਛ ਲਓ ਫਿਰ ਨੇਹਾ ਜੀ।
ਮਿੱਟੀ ਦਾ ਘੋੜਾ, ਲੋਹੇ ਦੀ ਲਗਾਮ, ਉੱਤੇ ਬੈਠਾ ਗੁਦਗੁਦਾ ਪਠਾਨ।
ਮਿੱਟੀ ਦਾ ਘੋੜਾ,
ਲੋਹੇ ਦੀ
ਲਗਾਮ, ਉੱਤੇ ਬੈਠਾ ਗੁਦਗੁਦਾ ਪਠਾਨ।
ਪਠਾਨ।
ਝੂਮੇ ਜੋ ਪਠਾਨ, ਉਹ ਵਾਲਾ ਪਠਾਨ?
ਨਹੀਂ ਜੀ।
ਨਹੀਂ, ਨਹੀਂ, ਉਹ ਨਹੀਂ ਹੈ ਜੀ, ਹੈਂ, ਉੱਧਰ ਨਹੀਂ ਜਾਣਾ। ਤੇ ਮਿੱਟੀ ਦਾ ਘੋੜਾ, ਲੋਹੇ ਦੀ ਲਗਾਮ, ਉੱਤੇ ਬੈਠਾ ਗੁਦਗੁਦਾ ਪਠਾਨ। ਜਿਨ੍ਹਾਂ ਨੂੰ ਪਤਾ ਹੈ, ਕਮੈਂਟ ਬਾਕਸ ਵਿੱਚ ਲਿਆ ਦਿਓ ਹਨੇਰੀ, ਜਿਨ੍ਹਾਂ ਨੂੰ ਪਤਾ ਹੈ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤਾਂ ਕਿ
ਵੀਡੀਓ ਅੱਗੇ ਤੋਂ ਅੱਗੇ, ਅੱਗੇ ਤੋਂ ਅੱਗੇ, ਅੱਗੇ ਤੋਂ ਅੱਗੇ, ਇੰਨੀ ਅੱਗੇ ਪਹੁੰਚ ਜੇ
ਲੋਕੀ ਕਹਿਣ, "ਆ ਗਏ ਬੁਝਾਰਤਾਂ ਵਾਲੇ, ਆ ਗਏ ਬੁਝਾਰਤਾਂ ਵਾਲੇ।"
ਹਾਂਜੀ, ਜਵਾਬ ਦਿਓ।
ਤੇ ਇਹਦਾ ਸਹੀ ਜਵਾਬ ਹੈ ਜੀ, ਜਿਹੜੇ ਤਾਂ ਵੀਡੀਓ ਪਿੱਛੇ ਦੇਖ ਰਹੇ ਨੇ, ਉਹਨਾਂ ਨੂੰ ਪਤਾ ਲੱਗ ਗਿਆ ਹੋਏਗਾ, ਖਾਣ ਪੀਣ ਦੀ ਚੀਜ਼ਾਂ, ਹਨਾ? ਇਹਦਾ ਸਹੀ ਜਵਾਬ ਹੈ ਜੀ, ਲੋਹੇ ਦਾ ਘੋੜਾ, ਤਵਾ।
ਮਿੱਟੀ ਦਾ ਘੋੜਾ।
ਮਿੱਟੀ ਦਾ ਘੋੜਾ ਹੋ ਗਿਆ ਚੂਲ੍ਹਾ। ਹਾਂਜੀ, ਅੱਗੇ।
ਲੋਹੇ ਦੀ ਲਗਾਮ।
ਲੋਹੇ ਦੀ ਲਗਾਮ ਹੋ ਗਈ ਉਹਦਾ ਆਪਣਾ ਤਵਾ।
ਉੱਤੇ ਬੈਠਾ
ਉਹ ਰੋਟੀ।
ਗੁਦਗੁਦਾ ਪਠਾਨ।
ਰੋਟੀ ਹੋ ਗਈ ਗੁਦਗੁਦਾ ਪਠਾਨ। ਠੀਕ ਹੈ ਜੀ, ਚੂਲ੍ਹਾ, ਤਵਾ ਤੇ ਰੋਟੀ।
ਸਹੀ।
ਸਹੀ ਜਵਾਬ।
ਹਾਂਜੀ।
ਕਿਆ ਬਾਤ ਹੈ। ਅਗਲੀ ਬੁਝਾਰਤ ਜੀ।
ਸਾਡੀ ਨੈਕਸਟ ਬੁਝਾਰਤ ਹੈ ਜੀ।
ਹਾਂ।
ਤੂੰ ਚੱਲ, ਮੈਂ ਆਇਆ।
ਕਿੱਥੇ? ਕਿੱਥੇ ਜਾਵਾਂ, ਦੱਸ, ਦੱਸ।
ਜਿੱਥੇ ਮਰਜ਼ੀ ਜਾਓ।
ਕਿੱਥੇ ਜਾਣਾ ਚਾਹੁੰਦੀ ਮੈਂ ਜਾਵਾਂ, ਦੱਸ, ਮੈਂ ਚਲਾ ਜਾਂਦਾ।
ਉੱਥੇ।
ਬਰਫ਼ ਦੇ ਕੋਲ?
ਹਾਂ।
ਉਹ ਹੁਣੇ ਬਰਫ਼ ਖਾ ਕੇ ਆਈ ਹੈ 2 ਕਿਲੋ ਜਿਹੜੀ ਉਹ।
ਕਿਉਂ, ਤੁਸੀਂ ਕੀ ਉੱਥੇ ਮਾਪ ਕਰ ਰਹੇ ਸੀ?
ਮੈਂ ਨਾਪ ਰਿਹਾ ਸੀ, ਨਾਪ ਤੋਲ ਕਿਆ ਕਿਆ।
ਚਲੋ।
ਹਾਂਜੀ, ਤੂੰ ਚੱਲ ਮੈਂ ਆਇਆ। ਬੱਚੇ ਬੱਚੇ ਨੂੰ ਪਤਾ ਹੋਣਾ ਚਾਹੀਦਾ ਇਹਦਾ ਜਵਾਬ ਤਾਂ।
ਬੱਚੇ ਬੱਚਿਓ, ਕਰ ਦਿਓ ਕਮੈਂਟ ਆਪਣੇ
ਬੱਚੇ ਬੱਚੇ ਕਰ ਦੇਣ, ਬਜ਼ੁਰਗ ਤਾਂ ਭਾਵੇਂ ਨਾ ਕਰਨ, ਕੋਈ ਗੱਲ ਨਹੀਂ। ਨਹੀਂ, ਮਜ਼ਾਕ ਕਰ ਰਿਹਾ, ਸਾਰੇ ਕਮੈਂਟ ਕਰ ਸਕਦੇ ਹਨ। ਤੇ ਮਤਲਬ ਕਹਿਣ ਦਾ ਭਾਵ ਹੈ, ਇਹ ਤਾਂ ਪਤਾ ਹੀ ਹੈ, ਇਹ ਤਾਂ ਬੜੀ ਨਾਰਮਲ ਬੁਝਾਰਤ ਹੈ।
ਤੇ ਬਾਈ, ਵੀਡੀਓ ਨੂੰ ਚੱਲਦੇ ਚੱਲਦੇ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰ ਦਿਆ।
ਹਾਂ, ਇਹਦਾ ਸਹੀ ਜਵਾਬ ਹੈ ਜੀ ਦਰਵਾਜ਼ਾ। ਤੂੰ ਚੱਲ ਮੈਂ ਆਇਆ। ਇਹ ਪਤਾ ਕਿਵੇਂ ਜੀ, ਪੁਰਾਣੇ ਜ਼ਮਾਨੇ 'ਚ ਦਰਵਾਜ਼ੇ ਹੁੰਦੇ ਸੀ ਨਾ ਡਬਲ, ਐ ਬੰਦ ਹੁੰਦਾ ਸੀ ਦੂਜਾ, ਫਿਰ ਐ ਬੰਦ ਹੁੰਦਾ ਸੀ, ਐ ਬੰਦ ਹੋ ਜਾਂਦੇ ਸੀ। ਉਹ ਕਹਿੰਦੇ ਤੂੰ ਚੱਲ ਮੈਂ ਆਇਆ।
ਮਤਲਬ ਕਿ ਜੇ ਇੱਕ ਬੰਦ ਹੋਊਗਾ, ਦੂਜਾ ਨਾਰਮਲੀ ਬੰਦ ਹੋਊਗਾ।
ਕਿਉਂਕਿ ਬਿਲਕੁਲ ਦੋਨੋਂ ਦਰਵਾਜ਼ੇ ਬੰਦ ਹੋ ਤਾਂ ਹੀ ਹੋਏਗਾ, ਬਟ ਅੱਜ ਕੱਲ੍ਹ ਤਾਂ ਸਿੰਗਲ ਦਰਵਾਜ਼ੇ ਆਉਣ ਲੱਗ ਪਏ।
ਸਾਡੇ ਹਜੇ ਵੀ ਹੈਗਾ ਡਬਲ।
ਇਹਨਾਂ ਦੇ ਹੈਗਾ ਭਾਈ, ਇਹ ਬੜੇ ਪੁਰਾਣੇ ਜ਼ਮਾਨੇ ਦੇ।
ਹਜੇ ਵੀ ਹੈਗਾ ਸਾਡੇ।
ਅਗਲੀ ਬੁਝਾਰਤ, ਅਗਲੀ ਬੁਝਾਰਤ।
ਸਾਡੀ ਨੈਕਸਟ ਬੁਝਾਰਤ ਹੈਗੀ ਆ ਜੀ, ਨਿੱਕੇ ਨਿੱਕੇ ਮੇਮਣੇ ਪਹਾੜ ਚੁੱਕੀ ਜਾਂਦੇ ਨੇ।
ਆਹਾ। ਵਾਹ ਵਾਹ।
ਰਾਜਾ ਪੁੱਛੇ ਰਾਣੀ ਨੂੰ, ਕੀ ਜਨੌਰ ਜਾਂਦੇ ਨੇ?
ਨਿੱਕੇ ਨਿੱਕੇ ਮੇਮਣੇ ਪਹਾੜ ਚੁੱਕੀ ਜਾਂਦੇ ਨੇ। ਇਹ ਨਿੱਕੇ ਨਿੱਕੇ ਮੇਮਣੇ ਪਹਾੜ ਕਿਵੇਂ ਚੁੱਕ ਲੈਣਗੇ?
ਚੁੱਕਿਆ ਹੋਇਆ।
ਆਹ ਪਹਾੜ ਹੈ ਨਾ, ਕਿੰਨਾ ਵੱਡਾ ਪਹਾੜ ਹੈ, ਚੱਕੋ। ਤੁਸੀਂ ਨਿੱਕੇ ਜਿਹੇ ਮੇਮਣੇ ਹੋ, ਪਹਾੜ ਚੱਕ ਕੇ ਦਿਖਾਓ। ਜੇ ਚੱਕ ਲਿਆ, ਮੇਰੇ ਵੱਲੋਂ ਇੱਕ ਪੈਪਸੀ ਇਨਾਮ।
ਮੈਂ ਤੁਹਾਨੂੰ ਦੋ ਦੇ ਦੂੰਗੀ, ਤੁਸੀਂ ਚੱਕ ਲਓ।
ਮੈਂ ਨਿੱਕਾ ਮੇਮਣਾ ਥੋੜ੍ਹਾ, ਮੈਂ ਵੱਡਾ ਮੇਮਣਾ।
ਚੱਲ, ਤੁਸੀਂ ਇਹ ਤਾਂ ਮੰਨਿਆ ਤੁਸੀਂ ਮੇਮਣੇ ਹੋ।
ਨਿੱਕੇ ਨਿੱਕੇ ਮੇਮਣੇ ਪਹਾੜ ਚੁੱਕੀ ਜਾਂਦੇ ਨੇ, ਰਾਜਾ ਪੁੱਛੇ ਰਾਣੀ ਨੂੰ, ਕੀ ਜਨੌਰ ਜਾਂਦੇ ਨੇ?
ਇਹਦੇ ਵੈਸੇ ਲੋਕੀ ਕਈ ਜਵਾਬ ਕੱਢਦੇ ਨੇ। ਕੋਈ ਲੋਕੀ ਕਹਿੰਦੇ ਨੇ ਕੀੜੀਆਂ, ਕੀੜੀਆਂ ਜਾਂਦੀਆਂ ਨੇ ਉਹ ਦਾਣੇ ਚੁਗਦੇ ਹੋਏ, ਹੈ ਨਾ?
ਦਾਣੇ
ਕਹਿੰਦੇ ਨੇ ਕੀੜੀਆਂ ਆਪਣੇ ਵਜ਼ਨ ਤੋਂ ਕਈ ਗੁਣਾ ਭਾਰ ਚੱਕ ਸਕਦੀਆਂ ਨੇ।
ਬਿਲਕੁਲ, ਅੱਜ ਕੱਲ੍ਹ ਉਹ ਵੀਡੀਓ ਨਹੀਂ ਦੇਖੀ ਤੁਹਾਨੇ? ਇੰਨੀਆਂ ਸਾਰੀਆਂ ਕੀੜੀਆਂ ਮਿਲ ਕੇ ਸੋਨੇ ਦੀ ਚੇਨ ਚੱਕੀ ਜਾਂਦੀਆਂ ਸੀਗੀਆਂ।
ਹਾਂ, ਇਹ ਵੀ ਹੁੰਦਾ ਹੈ।
ਹਾਂ।
ਉਹ ਮੈਨੂੰ ਲੱਗਦਾ ਉਹ ਟ੍ਰੇਨਿੰਗ ਕੀਤੀ ਹੋਏਗੀ ਐਂਟਮੈਨ ਨੇ। ਉਹ ਐਂਟਮੈਨ ਨਹੀਂ ਪਤਾ ਨਾ, ਉਹ ਟ੍ਰੇਨਿੰਗ ਕਰਕੇ ਨਾ ਕੀੜੀਆਂ ਨੂੰ, ਉਹ ਕੀੜੀਆਂ ਤੋਂ ਐਂ ਕੁਛ ਨਾ ਕੁਛ ਕਰਵਾ ਲੈਂਦਾ ਪੱਕਾ।
ਪਤਾ ਨਹੀਂ।
ਗੜਬੜ ਹੈ। ਹਾਂਜੀ, ਤਾਂ ਵੈਸੇ ਇਹਦਾ ਸਹੀ ਜਵਾਬ ਜਿਹੜਾ ਹੈ ਨਾ ਜੀ, ਜਿਹੜਾ ਕੱਢਿਆ ਜਾਂਦਾ ਹੈ, ਉਹ ਹੈ ਰੇਲ ਗੱਡੀ ਦੇ ਡੱਬੇ।
ਹਾਂਜੀ,
ਰੇਲ ਗੱਡੀ ਦੇ ਡੱਬੇ, ਨਿੱਕੇ ਨਿੱਕੇ ਮੇਮਣੇ ਪਹਾੜ ਚੁੱਕੀ ਜਾਂਦੇ, ਉੱਤੇ ਸਮਾਨ ਭਰਿਆ ਹੁੰਦਾ ਹੈ।
ਮਤਲਬ ਕਿ ਉਹਨਾਂ ਦੇ ਟਾਇਰ ਨੇ ਜਿਹੜੇ, ਉਹਨਾਂ ਨੂੰ ਨਿੱਕੇ ਨਿੱਕੇ ਮੇਮਣੇ ਕਿਹਾ ਗਿਆ ਗਾ ਤੇ ਪਹਾੜ ਚੁੱਕੀ ਜਾਂਦੇ ਨੇ ਜਿਹੜੇ ਡੱਬੇ ਨੇਗੇ, ਉਹਨਾਂ ਨੂੰ ਪਹਾੜ ਕਿਹਾ ਗਿਆ।
ਹਾਂ, ਤਾਂ ਇਹਦਾ ਸਹੀ ਜਵਾਬ ਹੈ ਜੀ ਰੇਲ ਗੱਡੀ ਦੇ ਡੱਬੇ।
ਹਾਂਜੀ।
ਠੀਕ ਹੈ ਜੀ, ਹੋਰ ਕੋਈ ਬੁਝਾਰਤ ਜੀ?
ਹੈਗੀ।
ਹਾਂਜੀ, ਅੱਗੇ।
ਐ ਨਾ ਕਰੋ, ਮੈਨੂੰ ਓਨੀ ਖੰਘ ਜ਼ਿਆਦਾ ਆਊਗੀ।
ਮੈਂ ਕੁਛ ਕਹਿ ਰਿਹਾ? ਮੈਂ ਕਹਿ ਰਿਹਾ ਅਗਲੀ ਬੁਝਾਰਤ।
ਸੋ ਆਪਣੀ ਅਗਲੀ ਐਂਡ ਆਖਰੀ ਐਂਡ ਲਾਸਟ ਬੁਝਾਰਤ ਹੈਗੀ ਹੈ। ਉਹ ਤੋਂ ਪਹਿਲਾਂ ਤੁਸੀਂ ਵੱਧ ਤੋਂ ਵੱਧ ਮੇਰੀ ਵੀਡੀਓ ਨੂੰ ਸ਼ੇਅਰ ਕਰੋ। ਸੋ ਹੁਣ ਬੁਝਾਰਤ ਸੁਣੋ।
ਅਸੀਂ ਨਹੀਂ ਕਰਦੇ।
ਫਿਰ ਤੁਹਾਨੂੰ ਮੈਂ ਬੁਝਾਰਤ ਨਹੀਂ ਪਾਉਂਦੀ।
ਮੈਂ ਨਹੀਂ ਕਹਿ ਰਿਹਾ, ਕਮੈਂਟ ਚ ਆਣਗੇ, ਅਸੀਂ ਨਹੀਂ ਕਰਦੇ।
ਕੋਈ ਨਹੀਂ ਕਹਿੰਦਾ ਹੈਗਾ, ਸਾਰੇ ਕਰਨਗੇ, ਦੇਖ
ਹੈਂ, ਦੇਖ ਲੈਂਦੇ ਹਾਂ, ਦੇਖ ਲੈਂਦੇ ਹਾਂ। ਟਾਰਗੇਟ ਰੱਖਦੇ ਨਾ 500 ਸ਼ੇਅਰ ਦਾ।
ਹਾਂਜੀ।
ਚਲੋ ਚੱਕ ਦੋ ਫੱਟੇ ਬਾਈ, ਚਲੋ ਅਗਲੀ
ਸੋ ਇਸ ਵੀਡੀਓ ਦਾ ਟਾਰਗੇਟ ਹੈ 500 ਸ਼ੇਅਰ ਦਾ, ਜਲਦੀ ਤੋਂ ਜਲਦੀ ਕਰ ਦਿਓ। ਸੋ ਨੈਕਸਟ ਵੀਡੀਓ ਆਪਾਂ ਇਹ ਤੋਂ ਵੀ ਜ਼ਿਆਦਾ ਮਜ਼ੇਦਾਰ ਲੈ ਕੇ ਆਵਾਂਗੇ। ਹੁਣ ਸੁਣੋ ਜੀ ਬੁਝਾਰਤ।
ਹਾਂਜੀ।
ਆਲਾ ਕੌਡੀਆਂ ਵਾਲਾ ਵਿੱਚ ਮੇਰੀ ਭੁੱਟੋ ਨੱਚੇ।
ਹੈਂ?
ਆਲਾ ਕੌਡੀਆਂ ਵਾਲਾ ਵਿੱਚ ਮੇਰੀ ਭੁੱਟੋ ਨੱਚਦੀ।
ਆਲਾ ਕੌਡੀਆਂ ਵਾਲਾ ਵਿੱਚ ਮੇਰੀ ਭੁੱਟੋ ਨੱਚਦੀ।
ਤੁਹਾਡੀ ਤਾਂ ਬਹੁਤ ਜ਼ਿਆਦਾ ਨੱਚਦੀ ਹੈ।
ਮੇਰੀ ਭੁੱਟੋ? ਮੇਰੀ ਭੁੱਟੋ ਕੌਣ ਹੈ?
I don't know.
ਆਲਾ ਕੌਡੀਆਂ ਵਾਲਾ ਵਿੱਚ ਮੇਰੀ ਭੁੱਟੋ ਨੱਚੇ। ਬੁੱਝੋ ਜੀ ਬੁਝਾਰਤ ਨੂੰ, ਬੁੱਝ ਸਕਦਾ ਹੈ। ਆਲਾ ਕੌਡੀਆਂ ਵਾਲਾ, ਕੌਡੀਆਂ ਦਾ ਮਤਲਬ ਸਸਤਾ ਜਿਹਾ ਹੀ ਹੈ।
ਉਹ ਤੁਸੀਂ ਦੇਖੋ।
ਆਲਾ ਕੌਡੀਆਂ ਵਾਲਾ ਵਿੱਚ ਮੇਰੀ ਭੁੱਟੋ ਨੱਚੇ ਹੈ।
ਸਸਤਾ ਕਿਉਂ ਆਗਾ? ਜਿਹੜੇ ਬੰਦੇ ਕੋਲੋਂ ਨਹੀਂ ਹੁੰਦੇ ਨਾ, ਉਹ ਤੋਂ ਪੁੱਛ ਕੇ ਦੇਖੋ ਉਹਨਾਂ ਦਾ ਦਰਦ ਕੀ ਹੁੰਦਾ ਗਾ।
ਆਲਾ ਕੌਡੀਆਂ ਵਾਲਾ, ਥੁਪਕਾ।
ਗਲਤ।
ਥੁਪਕਾ ਨਹੀਂ ਪੀਂਦੇ ਆਪਾਂ, ਖਾਂਦੇ ਆ, ਮਤਲਬ ਖਾਣੇ ਵੀ ਨੇ, ਪੀਣੇ ਵੀ ਲੈਂਦੇ ਆ।
ਗਲਤ ਹੈ, ਗਲਤ ਜਵਾਬ ਹੈ ਤੁਹਾਡਾ।
ਉਹ ਐਂ ਨਿੱਕੇ ਨਿੱਕੇ ਉੱਥੇ ਹੁੰਦੇ ਨੇ। ਆਲਾ ਕੌਡੀਆਂ ਵਾਲਾ ਵਿੱਚ ਮੇਰੀ ਭੁੱਟੋ ਨੱਚੇ।
ਤੁਹਾਡੀ ਬਾਡੀ ਨਾਲ ਰਿਲੇਟਡ ਹੈ।
ਮੇਰੀ ਬੋਡੀ ਨਾਲ?
ਸਾਰਿਆਂ ਦੀ ਬਾਡੀ 'ਚ ਹੁੰਦਾ ਹੈ।
ਆਲਾ ਕੌਡੀਆਂ ਵਾਲਾ ਵਿੱਚ, ਅੱਛਾ, ਲੈ ਲੈ ਲੈ, ਮੈਂ ਸਮਝ ਗਿਆ।
ਮੈਂ ਤੁਹਾਨੂੰ ਹਿੰਟ ਵੀ ਦੇਤਾ ਵੀ ਤੁਹਾਡੀ ਤਾਂ ਜ਼ਿਆਦਾ ਨੱਚਦੀ
ਮੈਂ ਸਮਝ ਗਿਆ, ਮੈਨੂੰ ਪਤਾ ਹੈ, ਮੈਂ ਕਿੱਥੋਂ ਬੋਲਦੇ ਤੁਸੀਂ, ਮੈਨੂੰ ਸਭ ਪਤਾ ਲੱਗਦਾ, ਸਭ ਪਤਾ
ਮੈਂ ਤਾਂ ਮੂੰਹੋਂ ਹੀ ਬੋਲਦੀ ਆ, ਤੁਸੀਂ ਪਤਾ ਨਹੀਂ ਕਿੱਥੋਂ
ਮੈਂ ਵੀ ਮੂੰਹੋਂ ਹੀ ਬੋਲਦਾ। ਇਹਦਾ ਜਵਾਬ ਹੈ ਜੀਭ।
ਕਿਵੇਂ?
ਆਲਾ ਕੌਡੀਆਂ ਵਾਲਾ ਵਿੱਚ ਮੇਰੀ ਭੁੱਟੋ, ਜਾਂ ਜਿਹੜੀ ਜੀਭ ਹੈ, ਇਹ ਪਤਰ ਪਤਰ ਪਤਾ ਨਹੀਂ ਕੀ ਬੋਲੀ ਜਾਂਦੀ, ਅਟਰ ਪਟਰ। ਹੈਂ?
ਦੰਦ ਤੇ ਜੀਭ।
ਦੰਦ ਤੇ ਜੀਭ, ਹੈ ਨਾ?
ਹਾਂਜੀ।
ਬਸ ਜਿਹੜੀ ਜੀਭਾਂ ਤੋਂ ਨਾ ਆਲ ਪਚਾਲ ਬੋਲਦੇ ਆ ਸਾਡੇ ਵਰਗੇ ਪਾਪੀ ਬੰਦੇ, ਉਸੇ ਜੀਭਾਂ ਤੇ ਜੇ ਵਾਹਿਗੁਰੂ ਵਾਹਿਗੁਰੂ ਕਰੋ ਨਾ, ਕਰਨਾ ਹੀ ਨਹੀਂ। ਗਾਲੀ ਗਲੋਚ ਕਰਾ ਲਓ, ਜਿੰਨਾ ਮਰਜ਼ੀ ਪੁੱਠਾ ਬੁਲਾ ਲਓ, ਉਹ ਕਰ ਲਓ, ਵਾਹਿਗੁਰੂ ਨਹੀਂ ਬੋਲਣਾ। ਮੇਰਾ ਇੱਕ ਟਾਰਗੇਟ ਹੈ ਨੇਹਾ ਜੀ।
ਸੁਣਾਓ ਜੀ।
ਮੈਂ ਪਹਿਲੇ ਵੀ ਕਈ ਵਾਰ ਬੇਨਤੀ ਕਰ ਚੁੱਕਿਆ।
ਬੋਲੋ ਜੀ।
ਮੈਂ ਚਾਹਨਾ ਗਾਲੀ ਮੁਕਤ ਪੰਜਾਬ।
ਜੋ ਕਿ ਫਿਲਹਾਲ ਹੈ।
ਗਾਲੀ ਮੁਕਤ ਪੰਜਾਬ, ਬਾਈ ਕੌਣ ਕੌਣ ਸਹਿਮਤ ਹੈ? ਇਹੋ ਜਿਹਾ ਪੰਜਾਬ ਬਣਾਈਏ ਜਿਸ ਪੰਜਾਬ 'ਚ ਪਤਾ ਕੀ ਹੁੰਦਾ? ਸ਼ਾਰਟ ਦਾ ਲੰਬਾ ਟਾਈਮ ਲਿਆਂਗਾ। ਕਹਿੰਦੇ ਗੁਰੂਆਂ ਪੀਰਾਂ ਦੀ ਧਰਤੀ, ਕਹਿੰਦੇ ਲੈ ਇਹ ਗੁਰੂਆਂ ਪੀਰਾਂ ਦੀ ਧਰਤੀ, ਇਸ ਲੋਕੀ ਗਾਲਾਂ ਕੱਢਦੇ ਨੇ। ਕਿੰਨੇ ਸ਼ਰਮ ਵਾਲੀ ਗੱਲ ਹੈ ਬਈ, ਗੁਰੂਆਂ ਪੀਰਾਂ ਦੀ ਧਰਤੀ ਹੋਵੇ, ਲੋਕੀ ਗਾਲਾਂ ਕੱਢਦੇ ਹੋਣ, ਹਨਾ, ਕਿੰਨੇ ਸ਼ਰਮ ਵਾਲੀ ਗੱਲ ਹੈ। ਸੋ ਆਪਾਂ ਗਾਲਾਂ ਮੁਕਤ ਪੰਜਾਬ ਬਣਾਉਣਾ ਹੈ। ਤੁਹਾਡੇ ਲਾਗੇ ਚਾਗੇ ਕੋਈ ਬੰਦਾ ਤੁਹਾਨੂੰ ਗਾਲਾਂ ਕੱਢਦਾ ਨਜ਼ਰ ਆਉਂਦਾ ਹੈ, ਉਹਨੂੰ ਕਹਿਣਾ ਵੀਰੇ ਪੰਜਾਬ ਨੂੰ ਬਦਨਾਮ ਨਾ ਕਰ। ਇਹ ਕਹੋ ਵੀਰੇ ਪੰਜਾਬ ਨੂੰ, ਹੱਥ ਜੋੜ ਕੇ ਬੇਨਤੀ ਹੈ ਵੀਰੇ, ਪੰਜਾਬ ਨੂੰ ਬਦਨਾਮ ਨਾ ਕਰ। ਕਿ ਕੀ ਹੋ ਗਿਆ ਵੀਰੇ, ਤੁਸੀਂ ਗਾਲਾਂ ਕੱਢ ਰਹੇ ਹੋ, ਗੁਰੂਆਂ ਪੀਰਾਂ ਦੀ ਧਰਤੀ ਪੰਜਾਬ ਦੇ ਵਿੱਚ ਤੁਸੀਂ ਗਾਲਾਂ ਕੱਢ ਰਹੇ ਹੋ, ਚੰਗਾ ਨਹੀਂ ਲੱਗਦਾ।
ਬਿਲਕੁਲ।
ਇਹ ਗੱਲ ਕਹੋ, ਬੰਦੇ ਨੂੰ ਸ਼ਰਮ ਮਹਿਸੂਸ ਹੋਏਗੀ, ਸ਼ਾਇਦ ਬੰਦਾ ਅੱਗੇ ਨਾ ਕੱਢੇ ਜਾਂ ਆਪਣੀ ਗਲਤੀ ਫੀਲ ਕਰੇ, ਠੀਕ ਹੈ। ਜੇ ਮੈਂ ਤਾਂ ਇਹ ਚਾਹੁੰਦਾ ਗਾਲਾਂ ਮੁਕਤ ਪੰਜਾਬ ਹੋਏ, ਕੌਣ ਕੌਣ ਚਾਹੁੰਦਾ ਹੈ ਦੱਸਿਓ। ਮੈਨੂੰ ਬੜੀ ਤਕਲੀਫ ਹੁੰਦੀ ਹੈ ਜਦ ਮੈਂ ਦੇਖਦਾ ਪੰਜਾਬ ਦੇ ਮੁੰਡੇ ਆਏ ਹਿਮਾਚਲ ਸਾਈਡ ਵੀ ਆਉਂਦੇ ਨੇ ਤੇ ਆਪਸ 'ਚ ਗੱਲਾਂ ਬਾਤਾਂ ਕਰਦੇ ਨੇ, ਗਾਲਾਂ ਕੱਢਦੇ ਰਹਿੰਦੇ ਨੇ, ਮੈਨੂੰ ਇਸ ਚੀਜ਼ ਤੋਂ ਬੜੀ ਤਕਲੀਫ ਹੁੰਦੀ ਹੈ।
ਖਾਸ ਕਰ ਜਿਹੜੇ ਅੱਜ ਦੀ ਨੌਜਵਾਨ ਪੀੜ੍ਹੀ ਹੈ ਨਾ, ਉਹ ਜ਼ਿਆਦਾ ਇਸ ਸਾਈਡ ਜਾ ਰਹੀ ਹੈ।
ਉਹ ਬਹੁਤ ਜ਼ਿਆਦਾ ਬਿਲਕੁਲ। ਸੋ ਇਸ ਕਰਕੇ ਬੇਨਤੀ ਹੈ ਜੀ, ਗਾਲਾਂ ਮੁਕਤ ਪੰਜਾਬ ਆਪਾਂ ਬਣਾਈਏ, ਠੀਕ ਹੈ ਜੀ। ਸੋ ਅੱਜ ਦੀ ਵੀਡੀਓ ਸਿਰਫ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। Bye bye.
Bye.